ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਨਿਸ਼ਾਨਦੇਹੀ ਹੋਣੀ ਸ਼ੁਰੂ ਹੋ ਗਈ ਹੈ ਤੇ ਹੁਣ ਜਿੰਨੀ ਜ਼ਮੀਨ ਬਣਦੀ ਸੀ ਖਾਲਸੇ ਦੀ, ਓਨੀ ਜ਼ਮੀਨ ਛੱਡੇਗੀ ਕੰਪਨੀ ਤੇ ਬਾਹਰੋਂ ਰਸਤਾ ਬਣੇਗਾ ਸੰਗਤ ਦੇ ਆਉਣ ਜਾਣ ਦੇ ਲਈ ਤੇ ਮੋਰਚਾ ਬਹੁਤ ਜਲਦ ਫਤਿਹ ਹੋਵੇਗਾ।
ਇਹ ਉਹ ਫੈਕਟਰੀ ਆ ਜੀ ਜਿੱਥੇ ਰੋਪੜ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੋਂ ਰਾਜ ਸ਼ੁਰੂ ਹੁੰਦਾ ਸੀਗਾ, ਖਾਲਸੇ ਦਾ ਰਾਜ, ਇੱਕ ਬੰਨੇ ਗੋਰਿਆਂ ਦਾ ਤੇ ਇੱਕ ਬੰਨੇ ਸਿੱਖ ਰਾਜ ਸੀਗਾ। ਜ਼ਿਲ੍ਹਾ ਰੋਪੜ ਜਿੱਥੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਰੋਪੜ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਅਕਾਲ ਸਹਾਇ ਸਰਕਾਰੇ ਖਾਲਸਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਇੱਥੋਂ ਹੀ ਸ਼ੁਰੂ ਹੁੰਦਾ ਸੀ। ਇੱਕ ਬੰਨੇ ਗੋਰਿਆਂ ਦਾ ਸੀ ਤੇ ਇੱਕ ਬੰਨੇ ਸਾਡਾ ਖਾਲਸਾ ਰਾਜ ਸੀਗਾ। ਤੇ ਇਹ ਤੁਸੀਂ ਦੇਖ ਰਹੇ ਹੋ ਇੱਧਰ, ਇਹ ਮਹਿੰਦਰਾ ਫੈਕਟਰੀ ਆ ਜੀ, ਜਿਹਦੇ ਵਿੱਚੋਂ ਦੀ ਸਾਨੂੰ ਲੰਘ ਕੇ ਆਉਣਾ ਪੈਂਦਾ ਸੀ। ਇਹ ਫੈਕਟਰੀ ਦੇ ਵਿੱਚੋਂ ਸਾਨੂੰ ਲੰਘ ਕੇ ਆਉਣਾ ਪੈਂਦਾ ਸੀਗਾ ਤੇ ਐਂਟਰੀ ਕਰਾਉਣੀ ਪੈਂਦੀ ਸੀ ਸਾਨੂੰ, ਆਪਣੀ ਹੀ ਵਿਰਾਸਤ ਵੇਖਣ ਦੇ ਲਈ ਐਂਟਰੀ ਕਰਾਉਣੀ ਪੈਂਦੀ ਸੀ ਤੇ 36 ਸਵਾਲ ਕਰਦੇ ਸੀ ਥੱਲੇ। ਹੁਣ ਸਿੱਖ ਜਗਤ ਦੇ ਯੋਧਿਆਂ ਨੇ, ਜਥੇਬੰਦੀਆਂ ਨੇ ਥੱਲੇ ਧਰਨਾ ਲਾਇਆ, ਅਸੀਂ ਵੀ ਉਹਨਾਂ ਦੇ ਨਾਲ ਆਣ ਕੇ ਬੈਠੇ ਹਾਂ, ਕਿਉਂਕਿ ਸਾਡੀ ਕੌਮ ਦਾ ਮਸਲਾ ਵਾ, ਸਾਡੀਆਂ ਵਿਰਾਸਤਾਂ ਦਾ ਮਸਲਾ ਵਾ। ਇੱਥੇ ਕੋਈ ਪਾਰਟੀ ਬਾਜੀ ਨਹੀਂ, ਕੋਈ ਕਿਸੇ ਨਾਲ ਨਹੀਂ। ਜਿੱਥੇ ਸਾਡੀ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੀ ਕੌਮ ਦਾ ਮਸਲਾ, ਉੱਥੇ ਅਸੀਂ ਸਾਰੇ ਇਕਜੁੱਟ ਹੋ ਕੇ ਖੜ੍ਹਦੇ ਹਾਂ। ਤੇ ਮੈਂ ਅੱਜ ਇੱਥੇ ਆਇਆ ਵਾਂ ਤੇ ਆਪਣੇ ਵੱਡ ਵਡੇਰਿਆਂ ਲਈ ਆਇਆ ਵਾਂ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਦਾ ਰਾਜ ਦੁਨੀਆ ਅੱਜ ਵੀ ਯਾਦ ਕਰਦੀ ਆ, ਜਿੱਥੇ ਹਰ ਕਿਸੇ ਨਾਲ ਇਨਸਾਫ ਹੁੰਦਾ ਸੀਗਾ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਸੀਗੇ ਤੇ ਸਾਰੇ ਹੀ ਉਹਨਾਂ ਦੇ ਰਾਜ 'ਚ ਸੁੱਖ ਸੀ, ਕੋਈ ਵੀ ਦੁਖੀ ਨਹੀਂ ਸੀ, ਸਾਰੇ ਖੁਸ਼ ਸੀਗੇ। ਤੁਸੀਂ ਵੇਖੋ ਇੱਧਰ, ਇਹ ਸਾਹਮਣੇ ਜਿਹੜਾ ਵਾ, ਤੁਹਾਨੂੰ ਦਿਖਾ ਦਿੰਦੇ ਆ, ਇਹ ਦਰਿਆ ਵਾ ਜੀ ਸਾਰਾ। ਇਹ ਦਰਿਆ ਤੁਸੀਂ ਦੇਖੋ, ਇੱਕ ਬੰਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਸਾਡਾ ਖਾਲਸਾ ਰਾਜ ਸੀਗਾ ਤੇ ਦੂਜੇ ਪਾਸੇ ਗੋਰਿਆਂ ਦਾ ਰਾਜ ਸੀਗਾ। ਤੇ ਅੱਜ ਸਾਡੀਆਂ ਵਿਰਾਸਤਾਂ ਤੇ ਸਾਡੀਆਂ ਜਿਹੜੀਆਂ ਨਿਸ਼ਾਨੀਆਂ ਵਾ, ਉਹ ਕਿੱਦਾਂ ਸਾਡੇ ਤੋਂ ਗਵਾਚਦੀਆਂ ਜਾ ਰਹੀਆਂ, ਕਿਉਂਕਿ ਅਸੀਂ ਆਪਣੇ ਵਿਰਸੇ ਤੋਂ ਹੌਲੀ ਹੌਲੀ ਦੂਰ ਹੁੰਦੇ ਜਾ ਰਹੇ ਹਾਂ। ਤੇ ਸਾਡੇ ਪੰਜਾਬ ਦੇ ਜਿਹੜੇ ਲੀਡਰ ਆ, ਪਤਾ ਨਹੀਂ ਉਹ ਕਿੱਥੇ ਸੁੱਤੇ ਆ। ਕੌਮ ਦੀਆਂ ਜਦੋਂ ਨਿਸ਼ਾਨੀਆਂ ਹੀ ਗਵਾਚ ਜਾਣ ਤੇ ਫਿਰ ਸਾਡੇ ਲਈ ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ? ਇੱਥੇ ਵੀ ਜਿਹੜਾ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਟੁੱਟ ਗਿਆ ਸੀਗਾ ਤੇ ਜਥੇਬੰਦੀਆਂ ਨੇ ਮੋਰਚਾ ਲਾ ਕੇ ਫਤਿਹ ਕੀਤਾ ਵਾ, ਕਿਉਂਕਿ ਇੱਥੇ ਵੀ ਸਾਂਭ ਸੰਭਾਲ ਨਹੀਂ ਸੀ ਹੁੰਦੀ। ਤੇ ਜਿਹੜੇ ਹੁਣ ਇੱਥੇ ਭਰਾਵਾਂ ਨੇ ਮੋਰਚਾ ਲਾਇਆ ਤੇ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਠੰਡ ਦੇ ਵਿੱਚ ਧਰਨਾ ਦੇ ਕੇ ਇਸ ਮਸਲੇ ਦਾ ਹੱਲ ਕੀਤਾ। ਤੇ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਭਾਈ ਵਿਰਾਸਤਾਂ ਨੂੰ ਸਾਂਭਿਆ ਕਰੋ, ਗੱਲਾਂ ਨਾ ਕਰਿਆ ਕਰੋ। ਅਖਬਾਰਾਂ 'ਚ ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਇਸ਼ਤਿਹਾਰ ਦੇ ਕੇ ਕੁਛ ਨਹੀਂ ਹੁੰਦਾ। ਜ਼ਮੀਨੀ ਜਿਹੜੀ ਹਕੀਕਤ ਆ, ਉਹ ਇੱਥੇ ਆਣ ਕੇ ਪਤਾ ਲੱਗਦੀ ਆ। ਅੱਜ ਥਾਣਿਆਂ ਕਚਹਿਰੀਆਂ 'ਚ ਵੇਖ ਲਓ, ਸਿਰਫ ਜਥੇਬੰਦੀਆਂ ਤੇ ਸਮਾਜ ਸੇਵੀ ਲੋਕ ਹੀ ਦੀਂਹਦੇ ਆ, ਲੀਡਰ ਨਹੀਂ ਨਜ਼ਰ ਆਉਂਦੇ ਕਿਤੇ ਵੀ, ਕਿਉਂਕਿ ਲੀਡਰਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਤੇ ਅੱਜ ਬੈਠੇ ਜਿਹੜੇ, ਉਹ ਵੀ ਵਿਚਾਰੇ ਗੁਰੂ ਦੇ ਪਿਆਰੇ ਸਿੱਖ ਬੈਠੇ ਆ ਥੱਲੇ ਧਰਨੇ ਤੇ ਇੰਨੀ ਠੰਡ ਦੇ ਵਿੱਚ। ਤੇ ਅਸੀਂ ਜਿੰਨੇ ਜੋਗੇ ਹੈਗੇ ਉਹਨਾਂ ਦਾ ਸਾਥ ਦੇਣ ਦੇ ਲਈ ਆਏ ਆ। ਜਿੱਥੇ ਸਾਡੀ ਡਿਊਟੀ ਲਾਉਣਗੇ, ਅਸੀਂ ਉਹਨਾਂ ਨਾਲ ਹਾਜ਼ਰ ਆ, ਕਿਉਂਕਿ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਾਡੇ ਤੇ ਬਹੁਤ ਜ਼ਿਆਦਾ ਪਰਉਪਕਾਰ ਆ। ਅਸੀਂ ਉਹਨਾਂ ਦੇ ਪਰਉਪਕਾਰ ਕਦੀ ਨਹੀਂ ਉਤਾਰ ਸਕਦੇ। ਇੰਨੀ ਮੈਂ ਫਤਿਹ ਬੁਲਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।